ਤਾਂ ਸਿੱਖਿਆ ਮੰਤਰੀ ਹਰਜੋ ਸਿੰਘ ਬਿਆਸ ਨੇ ਕਿਹਾ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਦਾ ਪੰਜਾਬ ਪੰਜਾਬੀ ਉੱਤੇ ਪੰਜਾਬੀਅਤ ਵਿਰੋਧੀ ਚਿਹਰਾ ਇੱਕ ਵਾਰੀ ਫੇਰ ਤੋਂ ਬੇਨਕਾਬ ਹੋ ਗਿਆ ਹੈ। CBSE ਵੱਲੋਂ 10ਵੀਂ ਜਮਾਤ ਦੇ ਲਈ ਇਮਤਿਹਾਨ ਦੇ ਨਵੇਂ ਪੈਟਰਨ ਵਿੱਚ ਪੰਜਾਬੀ ਨੂੰ ਬਿਲਕੁਲ ਅੰਡਰਗੋ ਲਿਆ ਗਿਆ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਸੰਗੀਤਾਂ 'ਤੇ ਉੱਤੇ ਸਿੱਧਾ ਹਮਲਾ ਹੈ ਤੇ ਅਸੀਂ ਇਸ ਕਦਮ ਦਾ ਪੂਰਜ਼ੋਰ ਵਿਰੋਧ ਕਰਦੇ ਹਾਂ। ਤੇ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬੀ ਦਾ ਬਣਦਾ ਸਥਾਨ ਅਤੇ ਸਨਮਾਨ ਤੁਰੰਤ ਬਹਾਲ ਕੀਤਾ ਜਾਵੇ। ਸੋ ਸ੍ਰੀ ਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਕੱਲ CBSE ਦੁਆਰਾ ਜੋ ਕਿ ਸੈਂਟਰਲ ਬੋਰਡ ਆਫ ਸਕੈਂਡਰੀ ਐਜੂਕੇਸ਼ਨ ਹੈ ਉਸਦੇ ਦੁਆਰਾ ਇੱਕ ਦਸਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ ਜਿਹਦੇ ਵਿੱਚ ਹੁਣ ਸਾਲ ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ ਜਦੋਂ ਤੁਸੀਂ ਉਸ ਸਕੀਮ ਨੂੰ ਪੜਦੇ ਹੋ ਉਸ ਦਾ ਡਰਾਫਟ ਦੇਖਦੇ ਹੋ ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ ਇਸ ਵਾਰੀ ਫਿਰ ਪੰਜਾਬੀ ਨਾਲ ਧੱਕਾ ਕੀਤਾ ਤਾਂ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ ਇਹ ਕਹਿ ਦਿੱਤਾ ਕਿ 10ਵੀਂ ਦਾ ਹੁਣ ਇਮਤਿਹਾਨ ਸਾਲ ਤੋਂ ਦੋ ਵਾਰੀ ਹੋਇਆ ਕਰੂਗਾ ਤੇ ਜਿਹਦੇ ਵਿੱਚ ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ ਉੱਥੋਂ ਪੰਜਾਬੀ ਗਾਇਬ ਕਰ ਦਿੱਤੀ ਕਿਤੇ ਵੀ ਇਹ ਹੈ ਕਿ ਇੱਕ ਰੀਜਨਲ ਲੈਂਗੁਏਜ ਹੋਗੀ ਇੱਕ ਫੋਰਨ ਲੈਂਗੁਏਜ ਹੋਗੀ ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਉਹ ਨਹੀਂ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ ਪਟਾਰ ਸਰਕਾਰੀ ਮੰਤਰੀ ਪੰਜਾਬ ਮੇਰੀ ਇਸ ਦਿੱਤੇ ਸਖਤ ਅਸੀਂ ਦੇਖਦੇ ਆ ਕਿ ਇੱਕ ਬੱਚੇ ਨੂੰ ਉਸਦੇ ਦਿਮਾਗ ਦੇ ਵਿਕਾਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਉਸਦੀ ਮਾਂ ਬੋਲੀ ਉਸਦੀ ਮਾਤ ਪਾਸ਼ਾ ਦੇ ਵਿੱਚ ਉਸਦੀ ਮੁੱਢਲੀ ਸਿੱਖਿਆ ਹੋਵੇ ਤਾਂ ਕਿ ਉਹ ਚੀਜ਼ਾਂ ਨੂੰ ਬੈਟਰ ਸਮਝ ਸਕੇ ਇਹ ਦੁਨੀਆ ਦੀ ਇੱਕ ਬੇਸਿਕ ਜਿਹੜੀ ਚਾਈਲਡ ਸਾਈਕੋਲੋਜੀ ਦੀ ਸਟਡੀ ਹੈ ਜਿਹੜੀ ਬਾਰ ਬਾਰ ਪ੍ਰਮਾਣਿਤ ਹੋ ਚੁੱਕੀ ਹੈ ਇਸ ਦਾ ਭਾਵ ਇਹ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਸਭ ਤੋਂ ਵੱਧ ਤਰੱਕੀ ਕਰਨ ਤਾਂ ਉਹਨਾਂ ਦੇ ਲਈ ਪੰਜਾਬੀ ਸਿੱਖਣਾ ਪੜ੍ਹਨਾ ਪੰਜਾਬੀ 'ਚ ਸਮਝਣਾ ਬਹੁਤ ਜ਼ਰੂਰੀ ਹੈ ਤੇ ਇਸ ਇਗਜ਼ਾਮ ਪੈਟਰਨ ਦੇ ਵਿੱਚ ਪੰਜਾਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬਟੌਰ ਸਿੱਖਿਆ ਮੰਤਰੀ ਮੇਰੀ CBSE ਤੋਂ ਠੀਕ ਕੇਂਦਰੀ ਐਜੂਕੇਸ਼ਨ ਮੰਤਰੀ ਤੋਂ ਇਮੀਡੀਏਟਲੀ ਮੰਗੇਸ ਨੂੰ ਰੋਲ ਬੈਕ ਕੀਤਾ ਜਾਵੇ ਤੇ ਪੰਜਾਬੀ ਨੂੰ ਪ੍ਰੀਮੀਅਮ ਲੈਂਗੁਏਜ ਨੰਬਰ ਜਿਹੜੀ ਮੇਨ ਲੈਂਗੁਏਜ ਹੈ ਕਿਉਂਕਿ ਉਹਦੇ ਵਿੱਚ ਲਿਖਿਆ ਕਿ ਇੱਕ ਰੀਜIONAL ਲੈਂਗੁਏਜ ਤੇ ਫੋਰਨ ਲੈਂਗੁਏਜ ਜਿਹਦਾ ਪੇਪਰ ਇੱਕੋ ਦਿਨ ਛੋ ਜਾਇਆ ਕਰੂਗਾ ਯਾਨੀ ਭਾਵੇਂ ਚਾਹੇ ਤੁਸੀਂ ਚਾਈਨੀਸ ਸਿੱਖੋ ਚਾਹੇ ਪੰਜਾਬੀ ਸਿੱਖੋ ਦੀ ਵੈਲਿਊ ਨਹੀਂ ਸੇਮ ਕਰਤੇ ਜਾਂ ਜਿਹੜੀ ਵੀ ਬਾਕੀ ਸਟੇਟਾਂ ਦੀ ਨਹੀਂ ਪੰਜਾਬ ਦੇ ਵਿੱਚ ਹਾਂ ਹਿੰਦੀ ਤੇ ਇੰਗਲਿਸ਼ ਦਾ ਪੇਪਰ ਪੂਰਾ ਪੂਰਾ ਹੋਊਗਾ ਇੱਕ ਦਿਨ ਚ ਇੱਕ ਵਾਰੀ ਹੋਊਗਾ ਬਕਾਇਦਾ ਛੁੱਟੀ ਵੀ ਮਿਲੂਗੀ ਪਰ ਰੀਜਨਲ ਤੇ ਫੋਰਨ ਲੈਂਗੁਏਜ ਤੁਸੀਂ ਇੱਕ ਦਿਨ ਚੀ ਦੋਨਾਂ ਦੇ ਇਮਤਿਹਾਨ ਹੋ ਜਾਣਗੇ ਭਾਵੇਂ ਤੁਸੀਂ ਉਹਦੀ ਜਿਹੜੀ ਤਵੱਜੂ ਹੈ ਉਹ ਬਿਲਕੁਲ ਖਤਮ ਕਰ ਦਿੰਦੀ ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ 10ਵੀਂ ਜਮਾਤ ਦੀ ਜਿਹੜੀ ਮੇਨ ਲੈਂਗੁਏਜ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਦਾ ਇਮਤਿਹਾਨ ਪੂਰੇ ਦਿਨ ਹੋਵੇ ਸਾਲ ਚ ਦੋਨੋ ਵਾਰੀ ਹੋਵੇ ਤਾਂ ਕਿ ਬੱਚਾ ਜਿਹੜਾ ਪੰਜਾਬੀ ਚ ਪਰਪੱਕ ਹੋ ਸਕੇ ਹਾਂ ਉਸ ਦਿਨ ਨਾਲ ਕੋਈ ਵੀ ਫੋਰਨ ਲੈਂਗੁਏਜ ਕੋਈ ਹੋਰ ਰੀਜਨਲ ਲੈਂਗੁਏਜ ਸਿੱਖਣਾ ਚਾਹੁੰਦਾ ਹੈ ਜੀ ਸਦਕੇ ਸਿੱਖੇ ਤੇ ਦੂਜੀ ਮੰਗੀ ਹੈ ਕਿ ਜਿੱਥੇ ਰੀਜਨਲ ਲੈਂਗੁਏਜ ਦਾ ਯਾਨੀ ਲੈਂਗੁਏਜ ਇਸ ਆਇਡੈਂਟੀਫਾਈ ਕੀਤੀ ਹੈ ਉਹਦੇ ਵਿੱਚ ਪੰਜਾਬੀ ਲਾਜ਼ਮੀ ਪਾਈ ਜਾਵੇ ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਇਦਾਂ ਦੇ ਸੂਬੇ ਨੇ ਜਿੱਥੇ ਪੰਜਾਬੀ ਬੋਲੀ ਪੜੀ ਤੇ ਲਿਖੀ ਜਾਂਦੀ ਹੈ ਚਾਹੇ ਉਹ ਜੰਮੂ ਕਸ਼ਮੀਰ ਹੋਵੇ ਹਰਿਆਣਾ ਹੋਵੇ ਰਾਜਸਥਾਨ ਹੋਵੇ ਦਿੱਲੀ ਹੋਵੇ ਕਲਕੱਤਾ ਜ ਬਹੁਤ ਵੱਡੀ ਆਬਾਦੀ ਹੈ ਬੰਬੇਜ ਬਹੁਤ ਬਹੁਤ ਪੂਰੇ ਦੇਸ਼ ਦੇ ਵਿੱਚ ਪੰਜਾਬੀ ਫੈਲੇ ਹੋਏ ਤਾਂ ਉੱਥੇ ਕਿਤੇ ਵੀ ਜਿੱਥੇ ਵੀ ਉਹ ਪੰਜਾਬੀ ਪੜਨਾ ਆਸਾਨ ਤੋ CBSE ਦੇ ਸਕੂਲ ਦੇ ਵਿੱਚ ਉੱਥੇ ਪੰਜਾਬੀ ਐਜ਼ ਅ ਰੀਜਨਲ ਲੈਂਗੁਏਜ ਸਲੈਕਟ ਕਰ ਸਕਣ ਤੇ ਪੰਜਾਬ ਦੇ ਵਿੱਚ ਜਿਹੜੀ ਸਾਡੀ ਫਰਸਟ ਲੈਂਗੁਏਜ ਹੈ ਰੀਜਨਲ ਜਿਹੜੀ ਫਰਸਟ ਲੈਂਗੁਏਜ ਹੈ ਉਹ ਪੰਜਾਬੀ ਹੋਵੇ ਉਸ ਦਾ ਇਮਤਿਹਾਨ ਸਾਲ ਦੇ ਵਿੱਚ ਦੋ ਵਾਰੀ ਹੋਵੇ ਮੈਂ ਇਸ ਦੇ ਉੱਪਰ ਅੱਜ ਇੱਕ ਖਤ ਵੀ ਲਿਖ ਰਿਹਾ ਹਾਂ ਕੇਂਦਰੀ ਐਜੂਕੇਸ਼ਨ ਮਿਨਿਸਟਰ ਨੂੰ ਤੇ ਜ਼ਰੂਰਤ ਪੈਣ ਦੇ ਉੱਤੇ ਮਨ ਨੂੰ ਮਿਲ ਕੇ ਵੀ ਆਉਂਗਾ ਇਹ ਜਿਹੜਾ ਪੰਜਾਬੀ ਪੰਜਾਬੀਅਤ ਦੇ ਨਾਲ ਤੇ ਪੰਜਾਬ ਦੇ ਨਾਲ ਜਿਹੜਾ ਧੱਕਾ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ